ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਆਏ ਆਂਗੇ ਮਾਨਸਾ। ਆਪਾਂ ਤੁਹਾਨੂੰ ਇੱਕ ਵੀਰ ਨਾਲ ਮਿਲਾਉਣੇ ਆਗੇ ਜਿਹੜਾ ਕਿ ਜੀਵਨ ਪ੍ਰਮਾਣ ਪੱਤਰ ਬਣਾਉਂਦਾ। ਪਹਿਲਾਂ ਤੁਹਾਨੂੰ ਇਹ ਬਣਵਾਉਣ ਵਾਸਤੇ ਦੇਖੋ ਬਠਿੰਡੇ ਜਾਣਾ ਪੈਂਦਾ ਸੀਗਾ, ਹੁਣ ਇਹ ਸਿਰਫ ਮਾਨਸਾ ਦੇ ਵਿੱਚ ਵੀ ਬਣ ਸਕਦਾ ਗਾ। ਜਿਹੜੇ ਕਿ ਫੌਜੀ ਵੀਰ ਆਨਗੇ ਰਿਟਾਇਰ ਹਨਾ, ਉਹਨਾਂ ਨੂੰ ਇਹ ਪੱਤਰ ਦੀ ਮੰਨ ਲਓ ਲੋੜ ਹੁੰਦੀ ਹੈਗੀ, ਹੁਣ ਉਹ ਮਾਨਸਾ ਵਿੱਚ ਹੀ ਬਣਵਾ ਸਕਦੇ ਆ। ਅੱਜ ਤੁਹਾਨੂੰ ਮਿਲਵਾਉਂਦੇ ਆ। ਆ ਜਾਓ।
ਸਤਿ ਸ਼੍ਰੀ ਅਕਾਲ ਜੀ। ਹੋਰ ਜੀ ਕਿਵੇਂ ਮਹਾਰਾਜ?
ਵਧੀਆ ਜੀ।
ਹੋਰ ਸੁਣਾਓ, ਆਜੋ ਬੈਠੋ ਜੀ। ਹੁਕਮ ਕਰੋ ਭਾਈ ਸਾਹਿਬ, ਅੱਜ ਕਿਵੇਂ ਆਉਣਾ ਹੋਇਆ?
ਜਾਣਕਾਰੀ ਲੈਣੀ ਸੀਗੀ।
ਬੋਲੋ ਜੀ।
ਜਿਹੜਾ ਫੌਜੀ ਵੀਰ ਆਪਣੇ ਰਿਟਾਇਰ ਆ ਜਾਂ ਹੋਰ ਕੋਈ ਗਵਰਨਮੈਂਟ ਵਾਲੇ ਆਏ ਹੁੰਦੇ ਹੈਗੇ ਇੱਥੇ ਹਨਾ, ਉਹਨਾਂ ਨੂੰ ਇੱਕ ਸਰਟੀਫਿਕੇਟ ਦੀ ਲੋੜ ਹੁੰਦੀ ਹੈ ਕਿ ਉਹਦੇ ਬਾਰੇ ਜਾਣਕਾਰੀ ਲੈਣੀ ਸੀ ਤੁਹਾਤੋਂ ਜੀ, ਕਿਹੜਾ ਬਣਦਾ?
ਜੀ ਬਾਈ ਜੀ। ਵੀਰ ਜੀ, ਜਦੋਂ ਕੋਈ ਵੀ ਗਵਰਨਮੈਂਟ EMPLOYEE ਆਉਂਦਾ ਹੈ, ਚਾਹੇ ਸਟੇਟ ਦਾ ਹੈ, ਚਾਹੇ ਸੈਂਟਰ ਦਾ, ਉਹਨੂੰ ਹਰ ਸਾਲ ਰਿਟਾਇਰਮੈਂਟ ਤੋਂ ਬਾਅਦ ਇੱਕ ਜੀਵਨ ਪ੍ਰਮਾਣ ਸਰਟੀਫਿਕੇਟ ਦੀ ਲੋੜ ਹੁੰਦੀ ਹੈ।
ਠੀਕ। ਠੀਕ ਹੈ।
ਉਹਨੂੰ ਕਹਿੰਦੇ ਨੇ ਜੀਵਨ ਪ੍ਰਮਾਣ ਇਸ ਚੀਜ਼ ਦਾ ਹੁੰਦਾ ਵੀ ਤੁਸੀਂ ਜਿਉਂਦੇ ਹੋ।
ਠੀਕ।
ਉਹ ਹਰ ਸਾਲ ਸਰਕਾਰੀ EMPLOYEE ਨੂੰ ਕਰਾਉਣਾ ਪੈਂਦਾ ਹੈਗਾ, ਇੱਕ ਤਰ੍ਹਾਂ ਸਰਟੀਫਿਕੇਟ ਬਣਦਾ, ਗਵਰਨਮੈਂਟ ਨੂੰ ਬੈਨੀਫਿਟ ਕਰਨਾ ਹੁੰਦਾ ਵੀ ਅਸੀਂ ਹੈਗੇ ਹਾਂ।
ਠੀਕ ਹੈ।
ਤਾਂ ਉਹ ਸਰਟੀਫਿਕੇਟ ਆਪਣੇ ਕੋਲ ਬਣ ਜਾਂਦਾ ਜੀ। ਜਿਹੜੇ ਵੀਰ ਨੇ ਬਣਵਾਉਣਾ, ਆਪਦਾ ਬੈਂਕ ਖਾਤਾ, ਆਪਦਾ ਆਧਾਰ ਕਾਰਡ ਨਾਲ ਜਿਹੜਾ ਮੋਬਾਈਲ ਨੰਬਰ ਲੱਗਿਆ, ਪੈਨ ਕਾਰਡ, ਇੱਕ PPO number ਹੁੰਦਾ, ਉਹ ਸਾਡੇ ਕੋਲ ਲੈ ਕੇ ਆ ਸਕਦਾ ਹੈ। ਤੇ ਤੁਹਾਡੇ ਨਾਲ ਉਸ ਜਿਹੜੇ ਬੰਦੇ ਦਾ ਹੈਗਾ ਗਾ, ਉਹਨੂੰ ਬੰਦੇ ਨੂੰ ਆਉਣਾ ਬੇਹੱਦ ਜ਼ਰੂਰੀ ਹੈ, ਫਿੰਗਰਪ੍ਰਿੰਟ ਲਾ ਕੇ ਸਰਟੀਫਿਕੇਟ।
ਠੀਕ ਹੈ।
ਜਿਹੜਾ ਮਰਜ਼ੀ ਕੋਈ ਬਣਵਾ ਕੇ ਲਿਆ ਸਕਦਾ। ਇੱਕ ਅੱਜ ਕੱਲ੍ਹ ਪੈਨਸ਼ਨ ਵਾਲੇ ਵਾਸਤੇ ਲਾਈਫ ਸਰਟੀਫਿਕੇਟ ਬਣਨ ਲੱਗਿਆ ਹੋਇਆ ਨਵਾਂ, ਆਪਾਂ ਲਾਈਫ ਸਰਟੀਫਿਕੇਟ ਵੀ ਬਣਾਉਣਾ।
ਠੀਕ ਹੈ।
ਤੇ ਬਾਕੀ ਜੇ ਕੋਈ ਹੋਰ ਵੀ ਕਿਸੇ ਸਰਟੀਫਿਕੇਟ ਬਾਰੇ ਜਾਂ ਆਨਲਾਈਨ ਬਾਰੇ ਕੋਈ ਵੀ ਕਿਸੇ ਤਰ੍ਹਾਂ ਦੀ ਨੌਲੇਜ ਦੀ ਲੋੜ ਹੈ, ਤਾਂ ਸਾਡੇ ਨਾਲ ਸਾਡੀ ਦੁਕਾਨ ਤੇ ਆ ਕੇ ਸੰਪਰਕ ਕਰ ਸਕਦੇ ਹੋ ਜੀ।
ਠੀਕ ਹੈ।
ਜਿਹੜੇ ਕੋਈ ਵੀਰ ਭਾਈ ਦੇਖ ਰਹੇ ਵੀਡੀਓ, ਉਹਨਾਂ ਤੱਕ ਜੇ ਮੈਸੇਜ ਦੇਣਾ ਚਾਹੁੰਦੇ ਹੋ, ਸਾਡੀ ਦੁਕਾਨ ਦਾ ਐਡਰੈਸ ਹੈ ਤਿੰਨ ਪੌਣੀ ਚੌਂਕ, ਡੀ ਸਾਹਿਬ ਦੀ ਕੋਠੀ ਦੇ ਬਿਲਕੁਲ ਸਾਹਮਣੇ ਜੀ, ਅਮਨ।
ਠੀਕ।
ਕਿਸੇ ਤਰ੍ਹਾਂ ਦਾ ਆਨਲਾਈਨ ਦਾ ਕੰਮ ਹੈ, ਉਹਦੇ ਰਿਲੇਟਡ ਪ੍ਰੋਪਰ ਜਾਣਕਾਰੀ ਲਈ ਜਾ ਸਕਦਾ ਹੈ। ਜਾਣਕਾਰੀ ਦਾ ਕਿਸੇ ਦਾ ਕੋਈ ਰੁਪਈਆ ਨਹੀਂ ਲੱਗਦਾ, ਜੇ ਕੰਮ ਕਰਾਂਗੇ ਤਾਂ ਤੁਹਾਡੇ ਤੋਂ। ਧੰਨਵਾਦ।
ਠੀਕ ਹੈ।
ਠੀਕ ਹੈ ਬਾਈ ਜੀ।